ਇੱਕ ਬਿਜਲੀ ਦੇ ਖੰਭੇ ਦੇ ਉੱਤੇ ਇੱਕ ਪਰਚੀ ਲੱਗੀ ਹੋਈ ਸੀ, ਜਿਸ ਨੂੰ ਪੜ੍ਹਨ ਦੇ ਲਈ ਮੈਂ ਉੱਥੇ ਰੁਕ ਗਿਆ ਅਤੇ ਪਰਚੀ ਦੇ ਉੱਤੇ ਲਿਖਿਆ ਗਿਆ ਸੀ ਕਿ ਮੇਰਾ 50 ਰੁਪਏ ਦਾ ਨੋਟ ਗੁੰਮ ਹੋ ਚੁੱਕਿਆ ਹੈ ਅਤੇ ਬਹੁਤ ਜ਼ਿਆਦਾ ਨਿਗਾਹ ਘੱਟ ਹੋਣ ਕਰਕੇ ਮੈਨੂੰ 50 ਦਾ ਨੋਟ ਨਹੀਂ ਲੱਭ ਰਿਹਾ। ਜੇਕਰ ਕਿਸੇ ਨੂੰ ਵੀ ਇਹ 50 ਦਾ ਨੋਟ ਮਿਲਦਾ ਤਾਂ ਮੇਰੇ ਹੇਠ ਲਿਖੇ ਪਤੇ ਦੇ ਉੱਤੇ ਮੈਨੂੰ ਪਕੜਾ ਕੇ ਜਾਵੇ। ਪੜ੍ਹਦੇ ਹੀ ਮੈਂ ਸੋਚਿਆ ਕਿ ਹੋ ਸਕਦਾ ਹੈ 50 ਰੁਪਏ ਦਾ ਨੋਟ ਕਿਸੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੋਵੇ। ਲੱਭਿਆ ਤਾਂ ਚਲੋ ਮੈਨੂੰ ਨਹੀਂ, ਲੇਕਿਨ 50 ਰੁਪਏ ਕੋਈ ਵੱਡੀ ਰਕਮ ਨਹੀਂ ਹੈ। ਇਸ ਲਈ ਮੈਨੇ ਉਸ ਦੀ ਮਦਦ ਕਰਨ ਦਾ ਫੈਸਲਾ ਕੀਤਾ। ਇਹ ਪਤਾ ਪੜ੍ਹ ਕੇ ਮੈਂ ਉਸ ਪਤੇ ਦੇ ਉੱਤੇ ਪਹੁੰਚ ਗਿਆ। ਜਾ ਕੇ ਦੇਖਿਆ ਤਾਂ ਉਸ ਜਗ੍ਹਾ 'ਤੇ ਇੱਕ ਬਜ਼ੁਰਗ ਮਾਤਾ ਇਕੱਲੀ ਰਹਿ ਰਹੀ ਸੀ। ਮੈਂ ਮਾਤਾ ਕੋਲ ਗਿਆ ਅਤੇ ਉਸ ਨੂੰ ਕਿਹਾ ਕਿ ਆਹ ਲਓ ਜੀ ਤੁਹਾਡਾ 50 ਰੁਪਏ ਦਾ ਨੋਟ, ਜਿਸ ਬਾਰੇ ਕਿ ਤੁਸੀਂ ਖੰਭੇ 'ਤੇ ਲਿਖ ਕੇ ਇੱਕ ਪਰਚੀ ਲਗਾਈ ਸੀ ਅਤੇ ਇਹ ਮੈਂ ਤੁਹਾਨੂੰ ਵਾਪਿਸ ਕਰਨ ਆਇਆ, ਮੈਨੂੰ ਮਿਲ ਗਿਆ ਸੀ। ਇਹ ਸੁਣ ਕੇ ਮਾਤਾ ਨੇ ਮੈਨੂੰ ਕਿਹਾ ਕਿ ਹੁਣ ਤੱਕ ਮੈਨੂੰ 70-75 ਲੋਕ 50-50 ਰੁਪਏ ਵਾਪਿਸ ਕਰਨ ਆ ਚੁੱਕੇ ਨੇ। ਮੈਨੂੰ ਇਕੱਲੀ ਨੂੰ ਰਹਿੰਦੀ ਦੇਖ ਕੇ ਕਿਸੇ ਨੇ ਮੇਰੀ ਮਦਦ ਲਈ ਉਹ ਪਰਚੀ ਲਗਾਈ ਹੋਈ ਹੈ ਅਤੇ ਮੈਨੂੰ ਹੁਣ ਤੱਕ ਨਹੀਂ ਪਤਾ ਕਿ ਕਿਸ ਨੇ ਉਹ ਪਰਚੀ ਲਗਾਈ ਹੈ ਅਤੇ ਮੈਨੂੰ ਇਹ ਪੈਸੇ ਨਹੀਂ ਚਾਹੀਦੇ। ਮੇਰੇ ਬਹੁਤ ਜ਼ਿਆਦਾ ਜਿੱਦ ਕਰਨ ਦੇ ਉੱਤੇ ਰੋਂਦੀ ਹੋਈ ਮਾਤਾ ਨੇ ਉਹ 50 ਰੁਪਏ ਤਾਂ ਫੜ ਲਏ, ਪਰ ਉਸਨੇ ਕਿਹਾ ਕਿ ਪੁੱਤ, ਜਾ ਕੇ ਉਹ ਪਰਚੀ ਜ਼ਰੂਰ ਪਾੜ ਦੇਈਂ, ਜਿਸ ਨੂੰ ਦੇਖ ਕੇ ਲੋਕ ਬਾਰ-ਬਾਰ ਮੇਰੀ ਮਦਦ ਕਰਨ ਆਉਂਦੇ ਨੇ। ਮੈਂ ਉਹਨਾਂ ਨੂੰ ਹਾਂ ਤਾਂ ਕਰ ਦਿੱਤੀ, ਪਰ ਪਰਚੀ ਪਾੜਨ ਨੂੰ ਮੇਰੀ ਜ਼ਮੀਰ ਨਹੀਂ ਮੰਨੀ। ਮਾਤਾ ਨੇ ਬਾਕੀ ਬੰਦਿਆਂ ਨੂੰ ਵੀ ਇਸੇ ਤਰੀਕੇ ਦੇ ਨਾਲ ਕਿਹਾ ਹੋਵੇਗਾ ਕਿ ਉਹ ਪਰਚੀ ਨੂੰ ਪਾੜ ਦੇਣ, ਪਰ ਹੁਣ ਤੱਕ ਕਿਸੇ ਨੇ ਵੀ ਪਰਚੀ ਉਹ ਨਹੀਂ ਪਾੜੀ ਸੀ। ਫਿਰ ਮੈਂ ਉਸ ਵਿਅਕਤੀ ਬਾਰੇ ਸੋਚਿਆ ਜਿਸ ਨੇ ਇਸ ਮਾਤਾ ਦੀ ਮਦਦ ਕਰਨ ਲਈ ਉਹ ਪਰਚੀ ਲਗਾਈ ਸੀ, ਕਿ ਉਸ ਦੀ ਸੋਚ ਕਿੰਨੀ ਚੰਗੀ ਹੈ ਅਤੇ ਉਸਨੇ ਮਦਦ ਕਰਨ ਦਾ ਕਿੰਨਾ ਚੰਗਾ ਤਰੀਕਾ ਲੱਭਿਆ। ਤਾਂ ਜੇਕਰ ਤੁਹਾਡੀ ਸੋਚ ਚੰਗੀ ਹੈ ਅਤੇ ਨੀਅਤ ਚੰਗੀ ਹੈ ਤਾਂ ਤੁਸੀਂ ਨਿਸਵਾਰਥ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੀ ਮਦਦ ਕਰ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।